ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਅਗਲਾ ਦਿਨ ਸ਼ੁਰੂ। ਤਕਰੀਬਨ ਟਾਈਮ ਹੋ ਗਿਆ ਸਾਢੇ ਚਾਰ, ਪੰਜ ਵੱਜ ਗਏ। ਤੇ ਅੱਜ ਪਾਣੀ ਵੇਖੋ ਤੇ ਕਿੰਨਾ, ਰਾਤ ਦੇ ਮੀਂਹ ਕਰਕੇ ਪਾਣੀ ਬਹੁਤ ਜ਼ਿਆਦਾ ਹੋ ਗਿਆ। ਇਧਰ ਮਾਈਆਂ ਬੀਬੀਆਂ ਆ ਗਈਆਂ ਸਫਾਈ ਕਰਨ। ਬਾਕੀ ਚਲੋ, ਰਾਤ ਤਾਂ ਪਾਣੀ ਦੇ ਚੱਕਰਾਂ 'ਚ ਸੁੱਤੇ ਹੀ ਨਹੀਂ ਜਾਵਾਂ। ਚਾਹ ਪਾਣੀ ਧਰਿਆ ਵਾ ਤੇ ਬਣੀ ਜਾਂਦੀ ਆ। ਪਾਣੀ ਦੀ ਬਹੁਤ ਕਿੱਲਤ ਤੇ ਪਾਣੀ ਦਾ ਠੀਕ ਕਰਦੇ ਫਿਰਦੇ ਆ ਪੈਪ ਪੂਪ। ਇੱਧਰ ਝਰਨਿਆਂ ਤੋਂ ਪਾਣੀ ਆਉਂਦਾ ਤਾਂ ਤੇ ਬੰਦ ਬੁੰਦ ਹੋਏ ਆ। ਹਾਂਜੀ, ਆ ਰਿਹਾ ਜੀ, ਚਲੋ ਵਧੀਆ। ਕੱਲ੍ਹ ਦੇ ਪਾਣੀ 'ਚ ਰੁੱਝੇ ਫਿਰਦੇ ਆ, ਕਦੇ ਕਿਹੜਾ ਪੈਪ ਬਦਲ ਦਈਦਾ, ਕਦੇ ਕਿਹੜਾ। ਪਾਣੀ ਫੇਰ ਵੀ ਨਹੀਂ ਚੱਜ ਨਾਲ ਆਉਂਦਾ। ਹੁਣ ਕਹਿੰਦੇ ਆ ਥੋੜ੍ਹੀ ਬਣੀ ਆ ਸਪੀਡ, ਕੀਤਾ ਵਾ ਕੁਛ, ਉੱਤੇ ਪੱਥਰ ਪੁੱਥਰ ਲਾਏ ਆ, ਜਮਾਂ ਹੀ ਪਹਾੜਾਂ 'ਚ। ਅੱਜ ਤਾਂ ਸਾਰਾ ਦਿਨ ਟਾਈਮ ਹੀ ਲੱਗਾ ਵੀਡੀਓ ਬਣਾਉਣ ਦਾ ਹੀ, ਤੇ ਚਾਰ ਵੱਜ ਗਏ। ਤੇ ਲੰਗਰ ਚੱਲੀ ਜਾਂਦਾ ਪਕੌੜਿਆਂ ਦਾ ਇਸ ਟਾਈਮ, ਨਾਲ ਪ੍ਰਸ਼ਾਦੇ ਦਾ। ਬਾਬਾ ਜੀ ਕੰਮ ਕਰਾਉਂਦੇ ਸਾਰਿਆਂ ਤੋਂ। ਬਾਅਦ ਸ਼ਾਮ ਹੋ ਗਈ ਤੇ ਮੌਸਮ ਖਰਾਬ ਹੋ ਗਿਆ, ਮੀਂਹ ਆ ਜਾਣਾ।
ਫੋਨ ਰਾਤ ਚੱਕਿਆ ਹੀ ਨਹੀਂ।
ਵਾਹਿਗੁਰੂ ਜੀ, ਲੰਗਰ ਵਧੀਆ ਚੱਲ ਰਿਹਾ ਜੀ। ਤੇ ਸੰਗਤਾਂ ਤੁਸੀਂ ਵੇਖ ਹੀ ਸਕਦੇ ਆ ਕਿੰਨੀਆਂ ਖੜਦੇ ਆ। ਬਾਕੀ ਆ ਪੈਦਲ। ਬਾਈ ਕੀ ਹਾਲ ਆ?
ਠੀਕ ਹੈ ਬਾਈ,
ਠੀਕ ਆ। ਹੋਰ ਕੀ ਮਾਰਿਆ ਅੱਜ?
ਬਹੁਤ ਵਧੀਆ। ਅੱਜ ਅੱਜ ਬਣਾਈ ਆਪਣੇ ਬਰਫੀ।
ਹੂੰ ਬਰਫੀ ਵੇਸਣ ਵਾਲੀ।
ਹਾਂ ਹਾਂ, ਵਧੀਆ।
ਕੱਲ੍ਹ ਨੂੰ ਫਿਰ ਚਾਹ ਨਾਲ ਇਹੋ ਚਲਾਵਾਂਗੇ।
ਕੱਲ੍ਹ ਨੂੰ ਚਾਹ ਨਾਲ ਬਰਫੀ ਚੱਲੂਗੀ ਸਵੇਰੇ, ਜਲੇਬੀ ਗਰਮ।
ਠੀਕ ਆ ਠੀਕ ਆ। ਹੁਣ ਮਾਲ ਪੂੜੇ ਚੱਲੀ ਜਾਂਦੇ ਕਿ ਹਜੇ ਸਮਾਪਤ?
ਹਾਂ, ਚੱਲੀ ਜਾਂਦੇ।
ਠੀਕ ਆ ਠੀਕ ਆ। ਇਹ ਸੰਗਤਾਂ ਅੰਮ੍ਰਿਤਸਰ ਤੋਂ ਪੈਦਲ ਆਈਆਂ ਜੀ, ਆਹ ਗੱਡੀ ਵਾਲੀਆਂ। ਬਾਕੀ ਪੈਦਲ ਯਾਤਰਾ ਵਾਲੀ ਸੰਗਤ।
ਸੰਗਤ ਆਉਣ ਦੀ ਪਿੱਛੇ।
ਕਿਹੜੀ ਜਗ੍ਹਾ ਤੋਂ ਬਾਪੂ ਜੀ?
ਅੰਮ੍ਰਿਤਸਰ ਤੋਂ ਜੀ।
ਠੀਕ ਹੈ ਜੀ। ਕਿੰਨਵੀਂ ਯਾਤਰਾ ਜੀ?
ਇਹ ਕਾਫੀ ਚਿਰ।
ਕਾਫੀ ਟਾਈਮ ਹੋ ਗਿਆ ਜੀ। ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਤੁਰਿਆ ਨੂੰ ਜੀ?
ਨੌ ਮਈ।
ਨੌ ਮਈ ਨੂੰ ਤੁਰੇ ਸੀ। ਠੀਕ ਹੈ ਜੀ। ਕਿੰਨੇ ਜਾਣੇ ਫਿਰ ਜੀ?
ਤੀਹ ਪੈਂਤੀ।
ਤੀਹ ਪੈਂਤੀ ਜਾਣੇ। ਠੀਕ ਹੈ ਜੀ। ਤੇ ਫਿਰ ਕਿੰਨਾ ਕੁ ਸਫ਼ਰ ਨਿਕਲ ਜਾਂਦਾ ਦਿੱਲੀ ਦਾ ਜੀ?
ਆਹ ਥੱਲੇ ਜੇ ਲਾਏ। ਹਾਂ, ਥੱਲੇ ਲਾਵਾਂ। ਕਿਤੇ ਗਰਮੀ ਬਹੁਤ ਆ।
ਹਾਂਜੀ ਹਾਂਜੀ।
ਚਾਲੀ ਪੰਜਾਹ ਲਾ ਲਓ।
ਠੀਕ ਹੈ ਜੀ।
ਆਈਡੀਆ।
ਠੀਕ ਹੈ ਜੀ।
ਇਹਦੋਂ ਵੱਧ ਨਿਕਲਦਾ ਨਹੀਂ
ਗਰਮੀ ਕਰਕੇ ਜੀ। ਹਾਂਜੀ। ਬਾਕੀ ਚੜ੍ਹਾਈ ਆ ਜੀ। ਫੌਜੀ ਸਾਹਿਬ ਠੀਕ ਠਾਕ ਹੋ?
ਹਾਂਜੀ, ਵਧੀਆ ਜੀ, ਵਧੀਆ।
ਫੌਜੀ ਸਾਹਿਬ ਨਹੀਂ ਗੱਡੀ ਲੰਘਣ ਦਿੰਦੇ ਬਿਨਾਂ ਸਟਿੱਕਰ ਤੋਂ, ਹਨਾ ਜੀ?
ਹੂੰ।
ਅੱਜ ਤਾਂ ਮੈਨੂੰ ਲੱਗਦਾ ਕੋਈ ਵੀ ਨਹੀਂ ਮਿਸ ਹੋਈ, ਹਨਾ?
ਨਾ,
ਸਹੀ ਆ।
ਸਾਰੀਆਂ ਦੇ ਲਾਤੇ ਅੱਜ।
ਨਹੀਂ ਨਹੀਂ, ਸਹੀ ਆ। ਮੌਸਮ
ਅੰਮ੍ਰਿਤਸਰ ਤੋਂ ਲੱਗ ਕੇ ਇੱਥੋਂ ਤੱਕ ਕੋਈ ਇੱਕ ਮਿੰਟ ਨਹੀਂ ਬੈਠੇ ਗੱਡੀ ਦੇ।
ਠੀਕ ਹੈ ਜੀ। ਆ ਜਿਹੜਾ ਬਾਬਾ ਦਾ ਨੰਬਰ ਹੈ ਜੀ। ਠੀਕ ਹੈ ਜੀ।
ਹਾਂ।
ਭਾਈ ਅੰਗਰੇਜ਼ ਸਿੰਘ ਜੀ। ਠੀਕ ਹੈ ਜੀ। ਮੌਸਮ ਪੂਰਾ ਠੰਡਾ ਹੋਇਆ ਪਿਆ ਅੱਜ ਤਾਂ ਜੀ। ਹੋਰ ਜੀ ਠੀਕ ਹੈ ਜੀ। ਸਾਡੇ ਭਾਂਡਿਆਂ ਵਾਲੇ ਪੱਕੇ ਸੇਵਾਦਾਰ ਪੱਤਰਕਾਰ ਜੀ ਤੇ
ਮੋਗੀ।
ਸ਼ਾਸਤਰੀ ਬਾਈ ਮਲੋਟ ਤੋਂ ਆ ਮੱਲੀ ਸਾਹਿਬ ਸਾਡੇ ਵਿਹਲੇ, ਉਹ ਨਹੀਂ ਸੇਵਾਦਾਰੀ ਇਹ ਆ ਕਹਿ ਸਕਦੇ ਆਪਾਂ।
ਹੌਲੀ ਹੌਲੀ ਹੌਲੀ।
ਠੀਕ ਆ।
ਮੈਂ ਬੋਲਦੀ ਤੇ ਹੋਰ ਨਾ।
ਇੱਧਰ ਲੰਗਰ ਚੱਲੀ ਜਾਂਦਾ ਅੰਦਰ ਜੀ, ਬਾਹਰ ਪਕੌੜਿਆਂ ਦਾ ਲੰਗਰ ਆਉਣ ਤਾਂ ਸਮਾਪਤ ਹੋ ਗਿਆ ਤੇ ਬਾਕੀ ਲੰਗਰ ਚੱਲੀ ਜਾਂਦਾ ਹਜੇ ਵੀ।
ਸਾਡਾ ਵਾਹਿਗੁਰੂ ਜੀ, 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 ਸਾਡਾ ਵਾਹਿਗੁਰੂ ਜੀ।
ਪੱਕਾਂ ਦੀ ਸੇਵਾ ਚੱਲ ਜਾਂਦੀ ਹੈ। ਇੱਥੇ ਲੋਕਲ ਵੀ ਆ ਜਾਂਦੇ ਆ, ਜਿਹੜੇ ਇੱਥੇ ਆਸੇ ਪਾਸੇ ਰਹਿੰਦੇ ਆ ਪਿੰਡ ਦੇ ਲੋਕ, ਉਹਨਾਂ ਦੇ ਵੀ ਆ ਜਾਂਦੀਆਂ ਬੁੜੀਆਂ ਲੰਗਰ ਪਕਾਉਣ ਦੀ ਸੇਵਾ ਕਰਨ। ਬਾਕੀ
ਠੀਕ ਆ, ਵਧੀਆ
ਠੀਕ ਠਾਕ ਆ, ਹੋਰ ਵਧੀਆ ਰਹਿਣਾ, ਸੈੱਟ ਆ, ਚੱਲੀ ਜਾਂਦੀ ਸੇਵਾ ਵਧੀਆ?
ਵਧੀਆ ਵਧੀਆ, ਸੇਵਾ ਵਧੀਆ।
ਚੱਲ ਠੀਕ ਆ। ਕਿੰਨਾ ਕੁ ਆਟਾ ਫਿਰ ਲੱਗ ਐਵਰੇਜ ਆ ਇੱਕ ਦਿਨ ਦੀ?
ਆਟਾ ਲੱਗ ਜਾਂਦਾ ਦੋ ਗੱਟੇ, ਢਾਈ ਗੱਟੇ।
ਠੀਕ ਆ, ਦੋ ਢਾਈ ਗੱਟੇ ਡੇਲੀ ਹੈ ਨਾ। ਠੀਕ ਆ, ਬਾਕੀ ਸੰਗਤ ਦੇ ਹਿਸਾਬ ਨਾਲ ਹਨਾ।
ਹਾਂ,
ਠੀਕ ਆ, ਹੋਰ ਠੀਕ ਆ, ਚੱਲ ਵਧੀਆ।
ਵਧੀਆ। ਇੱਕ ਉਹ ਗਿਆਨੀ, ਵਧੀਆ ਵਧੀਆ ਬਣਾਈ ਜਾਇਆ ਕਰ, ਪਾਈ ਜਾਇਆ ਕਰ ਬਣਾ ਬਣਾ ਕੇ।
ਹਾਂ ਹੂੰ ਅੱਠ ਅੱਠ ਵਜੇ ਦਾ ਟਾਈਮ ਹੋ ਗਿਆ ਤਕਰੀਬਨ, ਤੇ ਮੌਸਮ ਤਾਂ ਖਰਾਬ ਹੀ ਆ। ਤੇ ਬਾਕੀ ਚਲੋ ਲੰਗਰ ਹੁਣ ਬਾਕੀ ਸੰਗਤ ਦਾ ਰਹਿਣ ਦਾ ਹੋ ਜਾਂਦਾ, ਚਲੋ ਜਿੰਨੇ ਥੋੜ੍ਹੇ ਘਣੀ ਸੰਗਤ ਦਾ ਰਹਿਣ ਦਾ ਅਸੀਂ ਕਰ ਦਿੰਦੇ ਅਰੇਂਜਮੈਂਟ, ਪਰ ਜ਼ਿਆਦਾ ਦਾ ਫਿਰ ਔਖਾ ਹੋ ਜਾਂਦਾ ਇੰਨੇ ਦਾ। ਚਲੋ ਦਸ ਪੰਦਰਾਂ ਬੰਦਿਆਂ ਦਾ ਤਾਂ ਅਰੇਂਜ ਕਰ ਦਈਦਾ ਵਾ, ਗੱਦੇ ਗੁੱਦੇ ਅਤੇ ਕੰਬਲ ਦੇ ਦਈਦੇ ਉਹਨਾਂ ਨੂੰ, ਅਤੇ ਸੰਗਤਾਂ ਰੈਸਟ ਕਰ ਲੈਂਦੀਆਂ ਪ੍ਰਸ਼ਾਦਾ ਪਾਣੀ ਛਕ ਕੇ। ਅਤੇ ਬਾਕੀ ਹੁਣ ਇਸ ਮੌਕੇ ਸੰਗਤ ਆਉਣੋਂ ਹਟ ਜਾਂਦੀ ਹੈ, ਪਰ ਆ ਵੀ ਸਕਦੇ ਹੋ, ਕੋਈ ਚਾਹ ਪਾਣੀ ਦਾ ਫਿਰ ਹੋ ਜਾਂਦਾ ਥੋੜ੍ਹਾ ਜਿਹਾ। ਧਵਾਉਣੇ ਆ ਜੀ, ਧਵਾਉਣੇ, ਹੱਥ ਧਵਾ ਦਿੰਦੇ ਮਾਤਾ, ਹੱਥ ਧਵਾ ਦਿਓ ਜੀ। ਤਕਰੀਬਨ ਸਾਢੇ ਅੱਠ ਹੋ ਗਈ ਰਾਤ ਨੂੰ, ਅਤੇ ਸੰਗਤ ਦਾ ਵੇਖੋ ਤੁਸੀਂ ਲੰਗਰ ਹਾਲ ਪੂਰਾ ਭਰਿਆ ਜੀ, ਅਤੇ ਲਗਾਤਾਰ ਸੇਵਾ ਚੱਲ ਰਹੀ ਆ। ਬਾਕੀ ਸਾਢੇ ਅੱਠ ਨੌ ਵਜੇ ਤੱਕ ਪੂਰੀ ਸੰਗਤ ਰਹਿੰਦੀ ਹੈ ਜੀ, ਦਸ ਵਜੇ ਤੱਕ। ਹੋਰ ਬਾਈ ਗੁਰਲਾਲ, ਸੰਗਤ ਦਾ ਇਕੱਠ ਵੇਖ ਸਕਦੇ ਆ ਵਾਹਿਗੁਰੂ। ਨੌ ਵਜੇ ਦੇ ਕਰੀਬ ਆਹ ਲੋਕਲ ਇੱਥੋਂ ਦੇ ਰੋਜ਼ ਸੇਵਾ ਕਰਨ ਆਉਂਦੇ ਆ ਆਪਣੇ। ਹਾਂਜੀ, ਨਹੀਂ, ਇੰਨਾ ਕੁ ਤਾਂ ਬਣਦਾ ਬਈ, ਸਾਰੀ ਦਿਹਾੜੀ ਸੇਵਾ ਕਰਦੇ, ਇੰਨਾ ਕੁ ਤਾਂ ਬਣਦਾ।
ਰਾਜੂ ਵਰਨ ਗਿਆ ਹੁਣ ਉੱਧਰੋਂ ਲੈਣ ਗਿਆ।
ਕੀ ਹੈ ਬਾਈ ਜੀ ਆਪਣੇ ਕੋਲ? ਹਾਂਜੀ ਵਾਹਿਗੁਰੂ ਜੀ, ਟਾਈਮ ਉਹੀ ਗਿਆਰਾਂ ਵੱਜ ਗਏ ਜੀ ਫਿਰ। ਤੇ ਅੱਜ ਸਾਰੇ ਸੇਵਾਦਾਰ ਤਾਂ ਪੈ ਗਏ ਆ, ਬਾਕੀ ਚਲੋ ਸਮਾਨ ਸਮੂਨ ਸਾਂਭਣਾ ਸੀਗਾ ਤੇ ਸਾਂਭ ਕੇ ਫਿਰ ਪੈਨੇ ਅੱਜ ਟਾਈਮ ਨਾਲ ਥੋੜ੍ਹਾ ਜਿਹਾ। ਪਾਣੀ ਪੂਣੀ ਦੀ ਕੱਲ੍ਹ ਵਾਹਵਾ ਸੀ ਤੇ ਤਾਂਹੀਓ ਪਾਣੀ ਸਾਰੀ ਰਾਤ ਭਰੀ ਭੁਰੀ ਗਏ। ਅੱਜ ਪਾਣੀ ਦਾ ਸੈੱਟ ਕੀਤਾ ਪੈਪ ਪੂਪ ਤੇ ਵਧੀਆ ਹੋ ਗਿਆ। ਤੇ ਚਲੋ ਕੱਲ੍ਹ ਨੂੰ ਮਿਲਦੇ ਆ ਫਿਰ ਅਗਲੇ ਦਿਨ। ਤੇ ਬਾਕੀ ਵੱਧ ਤੋਂ ਵੱਧ ਆਓ ਇੱਥੇ ਸੇਵਾ, ਵੱਧ ਤੋਂ ਵੱਧ ਸੰਗਤ ਦੇ ਦਰਸ਼ਨ ਕਰਨ ਆਓ ਸ੍ਰੀ ਹੇਮਕੁੰਟ ਸਾਹਿਬ ਦੇ। ਤੇ ਚਲੋ ਕੱਲ੍ਹ ਨੂੰ ਮਿਲਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।